ਸਕਰੀਨ ਤੇ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਜਲੰਧਰ ਸ਼ਹਿਰ ਦੀਆਂ ਹਨ। ਦੱਸਦੀ ਕਿ ਜਲੰਧਰ ਭਾਰੀ ਬਾਰਿਸ਼ ਦੇ ਕਾਰਨ ਅਵਤਾਰ ਨਗਰ ਗਲੀ ਨੰਬਰ ਛੇ ਦੇ ਇੱਕ ਘਰ ਦੇ ਵਿੱਚ ਹਾਲ ਬੇਹਾਲ ਹੋ ਗਿਆ। ਉਹਨਾਂ ਦਾ ਘਰ ਤਾਂ ਸਾਰਾ ਸਮਾਨ ਖਰਾਬ ਹੋ ਗਿਆ ਅਤੇ ਉਹਨਾਂ ਵੱਲੋਂ ਸਰਕਾਰ ਦੇ ਅੱਗੇ ਗੁਹਾਰ ਲਗਾਈ ਗਈ ਕਿ ਨਗਰ ਨਿਗਮ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ। ਸੀਵਰੇਜ ਦੀ ਸਫਾਈ ਨਾ ਹੋਣ ਕਰਕੇ ਇਹ ਸਾਰਾ ਕੰਮ ਹੋਇਆ, ਲੇਕਿਨ ਇਲਾਕੇ ਦੇ ਕੌਂਸਲਰ ਬਲਵਿੰਦਰ ਸਿੰਘ ਬੀਰਾ ਦੀ ਵੱਲੋਂ ਮੋਟਰਾਂ ਲਗਾ ਕੇ ਉਹਨਾਂ ਦੇ ਘਰਾਂ ਦੇ ਵਿੱਚੋਂ ਪਾਣੀ ਕੱਢਿਆ ਗਿਆ ਅਤੇ ਉਹਨਾਂ ਦੀ ਸਹਾਇਤਾ ਕੀਤੀ ਗਈ। ਦਿਖਾਉਂਦੇ ਹਾਂ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ।
ਕੀ ਨਾਮ?
ਮੇਰਾ ਨਾਮ ਕਰਨ ਹੈ ਜੀ। ਜਿਹੜੀ ਰਾਤ ਨੂੰ ਇੰਨੀ ਜ਼ਿਆਦਾ ਬਾਰਿਸ਼ ਪਈ ਹੈ, ਲੋਕਾਂ ਦੇ ਘਰਾਂ 'ਚ ਪਾਣੀ ਪਾਣੀ ਹੋ ਗਿਆ ਹੈ, ਠੀਕ ਹੈ ਜੀ। ਅਤੇ ਸਾਡੇ ਕੌਂਸਲਰ ਸਾਹਿਬ ਅਮਨ ਭਾਜੀ, ਵੀਰਾ ਅੰਕਲ ਜੀ ਬਹੁਤ ਸਵੇਰ ਦੇ ਸਾਡੇ ਨਾਲ ਲੱਗੇ ਨੇ। ਇਹਨਾਂ ਨੇ ਆਪਣੀਆਂ ਗੱਡੀਆਂ ਭੇਜ ਕੇ ਸਾਰਿਆਂ ਦੇ ਘਰਾਂ 'ਚੋਂ ਪਾਣੀ ਕਢਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਏਰੀਆ ਕਿਹੜਾ?
ਏਰੀਆ ਅਵਤਾਰ ਨਗਰ, ਗਲੀ ਨੰਬਰ ਪੰਜ।
ਹੂੰ।
ਮੈਂ ਬਹੁਤ ਵਧੀਆ ਕੌਂਸਲਰ ਸਾਹਿਬ ਕੰਮ ਕਰ ਰਹੇ ਨੇ ਅਤੇ ਸਰਕਾਰਾਂ ਸੁੱਤੀਆਂ ਪਈਆਂ ਨੇ। ਬਾੜਾਂ ਇੰਨੀਆਂ ਆਈਆਂ ਪਈਆਂ ਆ ਪੰਜਾਬ 'ਚ, ਕੁਛ ਨਹੀਂ ਹਾਲ। ਅਤੇ ਇਹਨਾਂ ਨੂੰ ਪਹਿਲੇ ਹੀ ਕਿਹਾ ਸੀ ਨਹਿਰਾਂ ਦਾ ਕੰਮ ਕਰ ਲਓ, ਨਹਿਰਾਂ ਸਾਰੀਆਂ ਟੁੱਟੀਆਂ ਪਈਆਂ ਨੇ। ਹੁਣ ਹੁਣ ਪਿੰਡਾਂ ਵਾਲੇ ਬੰਨ ਲਾ ਰਹੇ ਨੇ, ਆਪਣੀਆਂ ਮਿਹਨਤਾਂ ਨਾਲ ਬੰਨ ਲਾ ਰਹੇ ਨੇ, ਸਰਕਾਰਾਂ ਨੇ ਕੁਛ ਨਹੀਂ ਕੀਤਾ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਥੋੜ੍ਹਾ ਜਿਹਾ ਕੰਮ ਕੀਤਾ ਜਾਵੇ, ਅੱਗੇ ਆਉਣ ਵਾਲੀਆਂ ਬਾਰਿਸ਼ਾਂ 'ਚ ਸਾਨੂੰ ਸਾਹਮਣਾ ਨਾ ਕਰਨਾ ਪਵੇ।
ਸਾਹਮਣਾ
ਨਾਮ ਪਾਪਾ ਜੀ ਤੁਹਾਡਾ?
ਮੇਰਾ ਨਾਮ ਕਵੀ ਕਨੌਜੀਆ।
ਕੀ ਹੋਇਆ ਕੀ ਇੱਥੇ ਮਕਾਨ ਦੇ ਵਿੱਚ?
ਦੇਖੋ, ਪਾਣੀ ਤੇ ਆਉਂਦਾ ਹੁੰਦਾ ਸੀ, ਇਸ ਵਾਰੀ ਰਿਕਾਰਡ ਹੀ ਤੋੜਤਾ ਇਹਨਾਂ ਨੇ।
ਕਿੰਨ ਕਿੰਨਾ ਕੁ ਨੁਕਸਾਨ ਹੋਇਆ, ਤੁਹਾਨੂੰ ਕੀ ਲੱਗਦਾ?
ਨੁਕਸਾਨ ਹੈ ਤੁਹਾਡੇ ਸਾਹਮਣੇ ਹੀ ਹੈਗਾ, ਜੋ ਵੀ ਹੈਗਾ, ਜੋ ਟਰੰਕ ਵੀ ਆਪਣੇ ਆਪ ਹੀ ਜਾ ਰਹੇ ਆ।
ਹੂੰ।
ਬੈੱਡ ਬੁੱਡ
ਬੈੱਡ ਵੀ ਆਪਣੇ ਆਪ ਜਾ ਰਹੇ ਆ।
ਅੱਗੇ ਕਦੀ ਹੋਇਆ ਇਸ ਤਰ੍ਹਾਂ ਦਾ?
ਨਹੀਂ, ਅੱਗੇ ਇੱਦਾਂ ਨਹੀਂ ਹੋਇਆ ਪਾਣੀ ਸੀ।
ਠੀਕ ਹੈ।
ਇਸ ਵਾਰੀ ਪਹਿਲਾ ਚਾਂਸ ਹੈ ਜਿਹੜਾ ਸਾਡੇ ਨਾਲ ਇੱਦਾਂ ਘਟਨਾ ਹੋਈ।
ਠੀਕ।
ਗਲੀ 'ਚ ਵੀ ਪਾਣੀ ਨਾ ਪਹਿਲੀ ਵਾਰੀ ਆਇਆ, ਪਹਿਲੀ ਨਹੀਂ, ਆਪਣੇ ਬੂਹੇ ਦੇ ਕੋਲ ਨਹੀਂ ਅੱਜ ਤੱਕ ਆਇਆ ਪਾਣੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦੇ ਹੋਏ?
ਸਾਨੂੰ ਪੱਚੀ ਸਤਾਈ ਅਠਾਈ ਸਾਲ ਹੋ ਗਏ।
ਠੀਕ ਹੈ।
ਹਾਂਜੀ, ਇਦਾਂ ਨੁਕਸਾਨ ਕੋਈ ਨਹੀਂ ਹੈ ਜਿਸ ਤਰ੍ਹਾਂ ਹੁਣ ਨੁਕਸਾਨ ਹੋਇਆ।
ਤੁਸੀਂ ਸਰਕਾਰ ਅੱਗੇ ਕੁਝ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹ ਹੈ ਬਸ ਸੀਵਰੇਜ ਪਹਿਲਾਂ ਸਫਾਈ ਕੀਤਾ ਜਾਵੇ, ਕਿਉਂਕਿ ਮੇਨ ਹੁੰਦਾ ਸੀਵਰੇਜ ਦਾ।
ਹੂੰ।
ਸੀਵਰੇਜ ਜੋ ਸਫਾਈ ਹੋਵੇ ਨਾ, ਪਾਣੀ ਬੈਕ ਨਹੀਂ ਮਾਰੂਗਾ।
ਤੁਹਾਨੂੰ ਕੀ ਲੱਗਦਾ ਹੈ ਵੀ ਕਾਰਪੋਰੇਸ਼ਨ ਦੀ ਕਮੀ ਕਰਕੇ ਖਰਾਬੀ ਹੋਈ ਹੈ?
ਕਮੀ ਕਰਕੇ ਹੈ। ਬਾਕੀ ਸਾਡੇ ਕੌਂਸਲ ਪੂਰਾ ਸਾਥ ਹੈ ਸਾਡੇ ਨਾਲ।
ਹੂੰ।
ਸਾਡਾ ਸਾਥ ਦਿੱਤਾ, ਸਾਡੇ ਕੌਂਸਲ ਬਿਲਕੁਲ ਸਾਥ ਹੈ।
ਹੂੰ।
ਲੇਕਿਨ ਸਰਕਾਰ ਜਿਹੜੀ ਪੰਜਾਬ ਸਰਕਾਰ ਜੋ ਗੌਰਮੈਂਟ ਕਹਿ ਸਕਦੀ ਹੈ, ਉਹਨਾਂ ਦਾ ਥੋੜ੍ਹਾ ਧਿਆਨ ਮਾਰਦੇ ਨਹੀਂ ਗੇ ਤੇ ਬਸ ਉਹ ਆਪਣੇ ਕਮੈਂਟਰੀ ਲੱਗੇ ਹੋਏ ਆ, ਕੋਈ ਇੱਧਰ ਚਲੇ ਗਏ, ਕੋਈ ਇੱਧਰ ਚਲੇ ਗਏ। ਭਗਵੰਤ ਮਾਨ ਜੀ।
ਜਿਹੜੀ ਇਹ ਪਾਣੀ ਕੱਢਣ ਵਾਸਤੇ ਮਸ਼ੀਨਾਂ ਲਾਈਆਂ, ਤੁਸੀਂ ਆਪਣੇ ਕੋਲੋਂ ਲਾਈਆਂ?
ਨਹੀਂ ਜੀ, ਇਹ ਤੇ ਕੌਂਸਲ ਸਾਹਿਬ ਨੇ ਸਾਡੇ ਲਵਾਇਆ।
ਕਿਹੜਾ ਕੌਂਸਲਰ ਕੌਣ ਹੈ ਇੱਥੇ?
ਸਾਡਾ ਕੀ ਨਾਮ ਉਹਨਾਂ ਦਾ? ਵੀਰਾ।
ਠੀਕ ਹੈ, ਉਹਨਾਂ ਵੱਲੋਂ ਤੁਹਾਨੂੰ ਦਿੱਤੀ ਗਈ ਸਹਾਇਤਾ? ਦਿੱਤੀ ਸਹਾਇਤਾ ਕੀਤੀ ਗਈ ਉਹਨਾਂ ਵੱਲੋਂ ਤੁਹਾਨੂੰ?
ਹੈਂ? ਇੰਨੀ ਵੱਡੀ ਸਹਾਇਤਾ, ਜਿਹੜੇ ਸਾਡੇ ਨਾਲ ਖੜੇ ਹੋ ਗਏ।
ਹੂੰ।
ਹੋਰ ਇਸ ਤੋਂ ਵੱਡੀ ਕੀ ਸਹਾਇਤਾ ਚਾਹੀਦੀ ਸਾਨੂੰ?
ਠੀਕ।